ਆ ਜਾ, ਆ ਜਾ ਨੀ, ਆ ਜਾ। ਚੱਲ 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 ਘੋੜਿਆ।
ਚੰਗੀ ਸਾਂਭੀ ਕਿਸੇ
ਮੈਂ ਨਾ ਪੂਰੀ ਤੇ ਇਹ ਜਿੱਥੋਂ ਲਿਆਂਦੀ ਉਹਨਾਂ ਤੇ ਵੰਡ ਦੀ ਬੋਰੀ ਲਿਆਂਦੀ ਸੀ, ਅੱਧੀ ਖਵਾਤੀ ਇਹਨੂੰ।
ਦਿਖਣੀ ਡਈ ਆ ਤੇ।
ਕੀ ਗੱਲ ਲੈ, ਇਹ ਬੁੱਢੀ ਤੋਂ ਕੀ ਫੜੀ ਜਾਣੀ ਆ। ਬਸ ਆ ਜਾ, ਆ ਜਾ, ਆ ਜਾ, ਆ ਜਾ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਸਵਾਗਤ ਕਰਦਾ ਹਾਂ ਭਾਊ ਅਨੋਖ ਸਿੰਘ ਫਾਰਮ ਤੇ। ਵੀਡੀਓ ਸ਼ੂਟ ਕਰ ਰਹੇ ਹਾਂ ਪਿੰਡ ਢੋਟੀਆਂ ਭਾਊ ਅਨੋਖ ਸਿੰਘ ਦੇ ਫਾਰਮ ਤੋਂ। ਅੱਜ ਤੁਹਾਨੂੰ ਆਪਾਂ ਕੁੱਲ 4 ਨਗ ਵਿਖਾਵਾਂਗੇ, ਜਿਹਦੇ ਵਿੱਚ 2 ਮੱਝਾਂ ਝੋਟੀਆਂ ਸੱਜਰ ਸੂਈਆਂ, ਇੱਕ ਸਾਹੀਵਾਲ ਜਰਸੀ ਦਾ ਕ੍ਰਾਸ ਗਾਂ ਸੂਈ ਹੋਈ ਆ ਤੇ ਇੱਕ ਗੱਭਣ ਗਾਂ ਵਾ HF cross ਦੇ ਵਿੱਚ। ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਤੇ ਸੇਰੋਂ ਤੋਂ ਕੋਈ 5 ਕਿਲੋਮੀਟਰ ਆ, ਗੋਇੰਦਵਾਲ ਖਡੂਰ ਸਾਹਿਬ ਤੋਂ ਕੋਈ 12-13 ਕਿਲੋਮੀਟਰ ਆ। ਤੇ ਕੋਈ ਵੀ ਭੈਣ ਭਰਾ ਆਣ ਕੇ ਫਾਰਮ ਤੇ ਡੰਗਰਾਂ ਦੀ ਨਿਰਖ ਪਰਖ ਕਰ ਸਕਦਾ ਆ। ਤੇ ਬਾਕੀ ਆਪਾਂ ਭਾਊ ਅਨੋਖ ਸਿੰਘ ਤੋਂ ਲੈਂਦੇ ਆ ਡਿਟੇਲ, ਤੇ ਨੰਬਰ ਮੈਂ ਸਕਰੀਨ ਤੇ ਪਾ ਦੂੰਗਾ, ਫੋਨ ਕਰਕੇ ਤੁਸੀਂ ਆਪਣੀ ਜੋ ਵੀ ਗੱਲਬਾਤ ਪੁੱਛਣੀ ਆ ਪੁੱਛ ਸਕਦੇ ਜੇ। ਤੇ ਆਓ ਕਰਦੇ ਆ ਭਾਊ ਅਨੋਖ ਸਿੰਘ ਨਾਲ ਗੱਲਬਾਤ। ਹਾਂਜੀ ਭਾਊ ਜੀ, ਕੀ ਹਾਲ ਜੀ?
ਠੀਕ ਠਾਕ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ?
ਸਭ ਠੀਕ ਠਾਕ।
ਠੀਕ ਠਾਕ ਚਾਹੀਦੇ ਆ। ਤੇ ਕਿੰਨੇ ਆਪਣੇ ਕੋਲ ਨਾਗੇ ਅੱਜ?
ਆਪਣ ਨਗ ਤੇ ਆ 12 13, ਪਰ ਅੱਜ ਪਾਉਣੇ 4 ਹੀ।
ਅੱਛਾ ਜੀ।
ਦੋ ਗਾਵਾਂ ਤੇ ਦੋ ਮੱਝਾਂ।
ਠੀਕ ਆ ਜੀ, ਠੀਕ ਆ।
ਨਗ ਉਤਰਾ 12 13 ਵਕਾਊ, ਪਰ 4 ਪਾਉਣੇ ਆ 5।
ਠੀਕ ਆ ਜੀ, ਠੀਕ ਆ। ਤੇ ਅੱਛਾ ਜੀ।
ਆ ਝੋਟੀ ਆ ਦੂਜੇ ਸੂਏ ਸੂਈ, ਇਹਦੇ ਥੱਲੇ ਇਹ ਵੇਲੇ 11 ਕਿਲੋ ਤੇ ਚੱਲਣ ਦੀ ਬੋਲੇ ਤੇ, ਮਗਰ ਕੱਟੀ ਆ ਨੀਲੀ ਦੀ।
ਠੀਕ ਆ ਜੀ, ਠੀਕ ਆ। ਠੀਕ ਆ ਜੀ, ਠੀਕ। ਸੂਆ ਕਿੰਨਵਾਂ ਦੱਸਿਆ ਜੀ ਆਪਣੇ?
ਆਪ ਦੂਜੇ ਸੂਏ ਪਿਓਰ।
ਅੱਛਾ, ਦੂਜਾ ਸੂਆ ਪਿਓਰ ਆ ਜੀ।
ਚਵਾਈ ਚੂਈ ਬਹੁਤ ਵਧੀਆ ਲੱਗੀ ਆ।
ਬਾਕੀ ਨੀਲੀ 'ਚ ਪੱਖ ਰੱਖਦੀ ਆ, ਮਗਰ ਕੱਟੀ ਵੀ ਨੀਲੀ ਤੇ ਆ।
ਹਾਂ ਹਾਂ,
ਬਹੁਤ ਸੋਹਣਾ ਥਣ ਭਾਂਡਾ।
ਅਜੇ ਤੇ 4-5 ਘੰਟੇ ਚਵਾਈ ਨੂੰ, ਅਜੇ ਤੇ 4 ਘੰਟੇ ਚੋਣ ਚ ਰਹਿੰਦੀ ਐ ਤੇ ਕੁੜੀ ਅਭੀ ਮਨਾ ਥੱਬਾ ਬੰਨੀ ਫਿਰਦੀ ਆ। ਜ਼ਿਆਦਾ ਨਹੀਂ ਗਾ, 13 14 ਤੇ ਚੱਲਣ ਵਾਲੀ ਆ। 11 ਕਿਲੋ ਤੇ ਇਹੋ ਜਿਹੇ ਕੰਡੇ ਧਰਨ ਵਾਲਾ ਨਾ
ਠੀਕ ਆ ਜੀ, ਠੀਕ। ਥਣਾਂ ਦੀ ਵੰਡ ਵੇਖ ਸਕਦੇ ਜੇ ਵੀਰੋ ਤੁਸੀਂ।
ਤੋਰ ਕੇ ਵਿਖਾ ਦਿੰਦਾ।
ਬਾਕੀ ਆਪਾਂ ਤੋਰ ਕੇ ਜ਼ਰੂਰ ਵਿਖਾਵਾਂਗੇ ਤੁਹਾਨੂੰ।
ਬਸ ਓਏ
ਚਵਾਈ ਚਵਾਈ ਦੀ ਓਕੇ ਆ ਜੀ।
ਮੈਂ ਨਾ ਰੋਂ ਹੀ ਆਂਦੇ ਵੇ। ਆ ਜਾ, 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 ਆ ਜਾ।
ਬਿੱਲੀ ਮਣਖੀ ਆਖਿਆ ਜੀ, ਮੁੱਛ ਬੱਗੀ ਆ, ਚੱਡੇ ਤੇ ਵੀ ਨਿਸ਼ਾਨ ਆ, ਮਗਰ ਕੱਟੀ ਵੀ ਨੀਲੀ ਚ ਪੱਖ ਰੱਖਦੀ ਆ ਜੀ।
ਬਸ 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 ਬਸ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਅਜੇ ਤੇ ਤਾਜੀ ਸੂਈ ਕਰਕੇ ਲੱਕਾ ਜਿਹਾ ਨਹੀਂ ਕੱਢਿਆ ਮੱਝ ਨੇ।
ਹਾਂਜੀ ਹਾਂਜੀ। ਕਿੰਨੇ ਦਿਨ ਸੂਈ ਨੂੰ ਦੱਸੇ ਜੇ?
ਅਜੇ ਤੀਜਾ ਕੁ ਦਿਨ ਜਾਣ ਡਿਆ, ਤੀਜਾ ਚੌਥਾ ਦਿਨ ਅਜੇ, ਤੀਜਾ ਚੌਥਾ ਦਿਨ ਜਾਣ ਡਿਆ ਆ।
ਅੱਛਾ, ਤੀਜਾ ਦਿਨ। ਠੀਕ ਆ ਜੀ, ਮਤਲਬ ਬੌਲਿਓਂ ਬਾਹਰ ਆ ਗਈ ਆ ਤੇ।
ਬੋਲਿਓ ਬਾਹਰ ਕੱਚਾ ਦੁੱਧ ਆ ਜੀ। ਬਸ ਓਏ,
ਠੀਕ ਆ ਜੀ, ਠੀਕ ਆ। ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ।
ਸਿੰਗੀ ਬਹੁਤ ਵਧੀਆ ਲੱਗੀ ਏ। ਐ ਬਸ ਛੋੜਿਆ।
ਪਿਓਰ ਦੂਜਾ ਸੂਆ, ਬਿੱਲੀ ਮਣਕੀ ਆਖਿਆ ਜੀ।
1,05,000 ਰੁਪਏ ਚ ਛੋਟ ਛੱਪਾ ਕਰਾਂਗੇ।
ਇੱਕ ਪੰਜ ਚੋਂ ਜੀ?
ਇੱਕ ਪੰਜ ਤੋਂ ਛੋਟ ਛੱਪਾ ਕਰਾਂਗੇ।
ਠੀਕ ਆ ਜੀ, ਠੀਕ ਆ। ਬਹੁਤ ਸੋਹਣਾ ਵੇਖੋ।
11 ਲੀਟਰ, 11 ਲੀਟਰ ਇਸ ਵੇਲੇ ਕੰਡੇ ਦੇ ਭਾਵੇਂ ਧਰ ਕੇ ਖੜੇ ਲਾ, ਭਾਵੇਂ ਚਾਰ ਚਵਾਈਆਂ ਕਰੇ ਦੀਆਂ, 11 ਲੀਟਰ ਤੇ ਚੱਲਣ ਦੀ ਇਸ ਵੇਲੇ।
ਠੀਕ ਆ ਜੀ, ਠੀਕ ਆ। ਠੀਕ ਆ, ਠੀਕ ਆ।
ਇਹ 13 14 13 14 ਤੇ ਚੱਲਣ ਵਾਲੀ ਝੋਟੀ ਆ।
ਬਾਕੀ ਹਾਈਟ ਵੀ ਬਹੁਤ ਵਧੀਆ ਹੈ ਜੀ, ਤੇ ਕੋਈ ਭੈਣ ਭਰਾ ਆਣ ਕੇ ਇੱਥੇ ਨਿਰਖ ਪਰਖ ਕਰ ਸਕਦਾ ਹੈ ਜੀ, ਤੇ ਚੋਣ ਤੋਂ ਕੋਈ ਹੰਕਾਰੀ ਨਹੀਂ ਆ। ਨੰਬਰ ਮੈਂ ਸਕਰੀਨ ਤੇ ਪਾ ਦੂੰਗਾ ਤੇ ਆਪਣਾ ਫੋਨ ਕਰਕੇ ਤੁਸੀਂ ਸਾਈ ਬਿਆਨਾ ਕਰਕੇ ਮੱਝ ਡਕਾ ਸਕਦੇ ਜੇ। ਆਣ ਕੇ ਆਪਣੀ ਇੱਥੇ ਤਸੱਲੀ ਕਰਕੇ ਤੇ ਲੈ ਕੇ ਜਾਓ ਜੀ। ਤੇ ਭਾਊ ਜੀ, ਆ ਦੂਜਾ ਪੀਸ ਜਿਹੜਾ?
ਇਹ ਵੀਰ ਕੀ ਨਾਮ ਆ, ਘਰ ਦੇ ਦੂਜੇ ਆ ਤੇ ਤੀਜੇ ਵੀ ਉਹ ਹੱਕਦੀ, ਪਰ ਪਿਓਰ ਦੂਜੇ ਹੀ ਜਾਪਦੀ ਆ।
ਠੀਕ ਆ ਜੀ, ਠੀਕ ਆ।
ਤੇ ਕੀ ਨਾਮ ਆ, ਇਹਦੇ ਮਗਰ ਕੱਟੀ ਆ ਤੇ ਇਹ ਕੋਈ 8-10 ਦਿਨਾਂ ਦਾ ਸੂਆ ਵਾ।
ਠੀਕ ਆ ਜੀ, ਠੀਕ ਆ।
ਇਹਦੇ ਥੱਲੇ ਇਸ ਵੇਲੇ 10 ਕਿਲੋ ਕੰਡੇ ਤੇ ਚੜਾਉਣ ਵਾਲਾ ਦੁੱਧ ਆ। ਉਤਰੇ ਭਾਵੇਂ ਆਪਾਂ 12 ਆਖੀ ਜੀ, 10 ਕਿਲੋ ਐ ਠੰਡਾ ਕਰਕੇ ਦੁੱਧ ਆ ਥੱਲੇ।
ਠੀਕ ਆ ਜੀ, ਠੀਕ ਆ। ਖੋਲੋ ਹਾਂ ਭਾਊ ਜੀ।
ਹੋ ਆ ਜਾ
ਲਓ ਵੀਰ ਜੀ, ਦੂਜਾ ਸੂਆ, 10 ਕਿਲੋ ਹਾਜ਼ਰ, ਮਗਰ ਕੱਟੀ।
ਆ ਜਾ ਵੇ, ਆ ਜਾ, ਆ ਜਾ ਵੇ, ਆ ਜਾ, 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 ਆ ਜਾ।
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਵਿਰਲ ਵੁਰਲ ਬਹੁਤ ਵਧੀਆ।
ਸਿੰਘ ਚੰਗਾ ਲੱਗਾ,
ਬਾਕੀ ਸਿੰਗ ਚੰਗਾ ਵਾ, ਸ਼ਾਹੀ ਸ਼ੂਈ ਚੰਗੀ ਆ।
ਮਗਰ ਕੱਟੀ ਆ। ਬਸ ਵੇ, ਬਸ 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 ਆ ਬਸ ਬਸ।
ਮਗਰ ਕੱਟੀ ਆ ਜੀ। 10 ਕਿਲੋ ਭਾਈ ਠੰਡਾ ਕਰਕੇ।
10 ਕਿਲੋ ਠੰਡਾ ਕਰਕੇ ਖਾਵਾ ਤੇ 11 12 ਦਾ ਉਤਰਾ, ਪਰ 10 ਕਿਲੋ ਠੰਡਾ ਕਰਕੇ।
ਲਓ ਵੀਰ ਜੀ, ਲਓ ਵੀਰ ਜੀ, 10 ਕਿਲੋ ਦੁੱਧ ਤਿਆਰ ਜੇ ਠੰਡਾ ਕਰਕੇ।
ਕਮਲੀ
ਠੀਕ ਆ ਭਾਊ ਜੀ। ਤੇ ਚੋਣ ਚਾਂ ਚ ਕੋਈ ਭੂਰ ਛਿੱਟਾ ਤੇ ਨਹੀਂ ਜੀ?
ਪੋਲੀ ਪੋਲੀ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਪੋਲੀ ਆ।
ਠੀਕ ਆ ਜੀ, ਠੀਕ ਆ।
ਬਸ।
ਬਾਕੀ ਆ ਤੁਸੀਂ ਵੇਖ ਸਕਦੇ ਜੇ, ਬੱਚਾ ਕੂਲਾ ਆ, ਕੱਟੀ।
10 ਦਿਨਾਂ ਦੇ ਅੰਦਰ ਬਾਹਰ ਆ।
ਠੀਕ ਆ ਜੀ, ਠੀਕ ਠੀਕ
9 ਦਾ ਹੋਵੇ, 10 ਦਾ ਹੋਵੇ, 11 ਦਾ ਹੋਵੇ, ਇੱਥੇ ਬੱਚਾ ਕਬੜੀ।
ਠੀਕ ਠੀਕ ਆ ਜੀ, ਠੀਕ
ਪਰ ਜਾ, ਪਰ ਜਾ।
ਆ। ਚੈੱਕ ਕਰੋ ਤੁਸੀਂ, ਚੰਗੀ ਹਾਈਟ ਆ। ਸਿੰਗੀ ਸੁੰਗੀ ਤੁਸੀਂ ਵੇਖ ਸਕਦੇ ਜੇ, ਅੱਖਾਂ ਇੱਕ ਰੰਗ ਕਾਲਾ।
ਇੱਕ ਰੰਗ ਕਾਲਾ ਵਾ ਆ, ਦੋ ਗਰਾ ਪੂਛ ਦੀ, ਦੋ ਵਾਲ ਚਿੱਟੇ ਆ।
ਤੇ ਭਾਊ ਜੀ, ਕੀ ਮੁੱਲ ਕਰਦੇ ਜੇ ਫਿਰ ਇਹਦਾ?
ਮੁੱਲ ਇਹਦਾ ਆਪਾਂ ਮਤਲਬ ਕੀ ਨਾ ਵਾ, ਛੋਟਾ ਜਿਹਾ ਹੀ ਕਰਨਾ ਵਾ। ਇਹ ਕੀ ਨਾ ਵਾ, ਉਤਰ ਦੇ ਭਾਵੇਂ 85 ਦੀ ਵੀ ਵਿਕਦੀ ਆ, 80 ਦੀ ਵੀ ਵਿਕਦੀ ਆ।
ਅੱਛਾ ਜੀ,
ਇਹ ਆਪਾਂ ਹਾਂ ਨਾ ਜਿਹੜੀ 73,000 ਚੋਂ ਛੋਟ ਛੱਪਾ ਕਰਾਂਗੇ, 73,000 ਚੋਂ।
ਠੀਕ ਹੈ ਜੀ। ਲਓ ਵੀਰ ਜੀ, 73,000 ਚੋਂ ਕੋਈ ਛੋੜ ਛੱਪਾ ਕਰਾਂਗੇ, 10 ਕਿਲੋ ਦੁੱਧ ਤਿਆਰ ਆ।
10 ਕਿਲੋ ਕੰਡੇ ਤੇ ਚਾਰ ਨਾਲ ਦੁੱਧ ਹੈ ਵੇਲੇ।
ਆਹ ਤੁਸੀਂ ਥਣਾਂ ਦੀ ਵੰਡ ਵੁੰਡ ਚੈੱਕ ਕਰ ਸਕਦੇ ਜੇ ਜੀ। ਬਹੁਤ ਸੋਹਣਾ ਥਣ ਲੱਗਾ ਵਾ, ਵਿਰਲ ਬਹੁਤ ਸੋਹਣਾ ਵਾ, ਤੇ 73,000 ਚ ਕੋਈ ਛੋਟ ਛੱਪਾ ਵਾ, ਤੇ ਕੋਈ ਵੀ ਵੀਰ ਆਣ ਕੇ ਆਪਣੀ ਤਸੱਲੀ ਕਰ ਸਕਦਾ ਵਾ ਸਾਈ ਬਿਆਨਾ ਕਰਕੇ।
ਵਿਰਲ ਬੜਾ ਖਾਣਾ ਦਾ ਛੋਟ ਛੱਪਾ ਕਰਾਂ।
ਤੇ ਅੱਗੇ ਆਪਣੇ ਕੋਲ ਵੈੜ ਆ ਗਈ ਆ ਜੀ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਜੀ।
ਆ ਗਈ ਆ ਸਾਹੀਵਾਲ।
ਤੇ ਵੈੜ ਭਾਊ ਜੀ ਕਿੱਦਾਂ ਠੰਡੀ ਆ?
ਮੈਂ ਬੱਚੀ ਅੰਦਰ ਬੱਧੀ ਆ, ਇਹਦਾ ਕੋਈ ਸੂਆ ਮਹੀਨੇ ਕੁ ਦਾ ਵਾ, ਬੱਚੀ ਅੰਦਰ ਆ ਤੇ ਠੰਡੀ ਧੀਰੀ ਆ, ਵੰਗਾ ਪਾ ਕੇ ਜਿਸ ਤਰ੍ਹਾਂ ਮਰਜ਼ੀ ਚੋਏ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ। ਤੇ ਧਾਰਾਂ ਧੂਰਾਂ ਪੋਲੀਆਂ?
ਪੋਲੀ ਪੋਲੀ।
ਠੀਕ ਆ ਜੀ, ਠੀਕ ਆ।
ਅੱਛਾ ਏ, ਅੱਛਾ ਏ।
ਬਾਕੀ ਚੱਡਾ ਚੁੱਡਾ ਬਹੁਤ ਸਾਫ਼ ਆ, ਚੰਗਾ ਲੇਵਾ ਲਈ ਫਿਰਦੀ ਕਰਮਾਂ ਵਾਲੀ, ਜਿੱਡੀ ਗਾਂ ਪਾ ਓਡਾ ਹੀ ਲੇਵਾ ਲਈ ਫਿਰਦੀ ਆ।
ਪੀਦੀ ਦਾ ਚੱਡਾ ਅੱਠਾਂ ਪੈਰਾਂ ਦੇ ਨਹੀਂ ਬਣਾਉਣੀਆਂ
ਬਿਲਕੁਲ ਜੀ, ਬਿਲਕੁਲ, ਬਹੁਤ ਸੋਹਣਾ।
ਹੈ। ਜਿਹੜੀ ਇਹਦੀ ਵਿਚਲਾ ਸਾਈਜ਼ ਆ, ਨਾ ਵੱਡੀ ਤੇ ਨਾ ਨਿੱਕੀ, ਮੀਡੀਅਮ ਸਾਈਜ਼ ਆ।
ਹਾਂਜੀ, ਜਰਸੀ ਚ ਕ੍ਰਾਸ ਆ ਨਾ ਫਿਰ ਜਰਸੀ ਦੇ ਹਿਸਾਬ ਨਾਲ ਤੇ
ਹਾਂ ਹਾਂਜੀ,
ਥਣ ਥੁਣ ਚੰਗਾ ਆ ਜੀ। ਸੂਆ ਕਿੰਨਵਾਂ ਦੱਸਿਆ ਜੇ ਭਾਊ ਜੀ?
ਪੂਰਾ ਪਿਓਰ ਦੂਜਾ।
ਠੀਕ ਆ ਜੀ, ਠੀਕ। ਤੇ ਕੀ ਮੁੱਲ ਮੱਲ ਕਰਦੇ ਆ ਆਪਾਂ?
ਮੁੱਲ ਤੇ ਭਾਵੇਂ ਦਾ 50 ਕਰੀਏ, 45 ਕਰੀਏ, ਇਹਦਾ ਮੁੱਲ 41,000 ਰੁਪਈਆ ਲੈਣਾ ਦੇਣਾ ਵਾ।
ਠੀਕ ਹੈ। ਅੱਛਾ, 41,000 ਜੀ।
ਹਾਂ ਨਾ 40,000 ਤੋਂ ਵੀ ਛੋੜ ਛੱਪਾ ਕਰ ਦਾਂਗੇ ਥੋੜਾ ਬਹੁਤਾ।
ਲਓ ਵੀਰ ਜੀ, 40,000 ਚੋਂ।
ਐ ਭਾਵੇਂ ਅਗਲਾ ਸੱਤ ਚਵਾਈਆਂ ਕਰੇ ਤੇ ਥੱਲੇ 11 ਕਿਲੋ ਦੇ ਆਸ-ਪਾਸ ਹੈ, ਜਾਂ ਛਟਾਕ ਉਧਰ ਹੋਵੇ ਜਾਂ ਉਧਰ ਹੋਵੇ।
ਠੀਕ ਆ ਜੀ, ਠੀਕ ਆ।
ਹਾਂ, ਬੱਚੀ ਮਗਰੋਂ ਵਿਖਾ ਦਿੰਨੇ, ਬੱਚੀ ਮਗਰੋਂ ਵਿਖਾ ਦਿੰਨੇ ਆ।
ਲਓ ਵੀਰ ਜੀ, ਹਾਂਜੀ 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 ਹਾਂਜੀ।
ਬਹੁਤ ਪਿਆਰੀ ਬੱਚੀ ਮਗਰ।
ਲਓ ਵੀਰ ਜੀ, 40,000 ਚੋਂ ਛੋਟ ਛੱਪਾ, ਕੋਈ ਵੀ ਭੈਣ ਭਰਾ ਆਣ ਕੇ ਆਪਣਾ ਲੈ ਸਕਦਾ ਆ। ਬਹੁਤ ਸੋਹਣੀ ਵੈੜ ਆ ਜੀ। ਹੁਣ ਤੀਜੇ ਸੂਏ ਤੇ ਆਪਣਾ ਤੇ ਚੌਥੇ ਨੰਬਰ ਤੇ ਆਪਣਾ HF cross ਚ ਆ ਗਈ ਆ ਵੈੜ।
ਬਸ ਓਏ, ਇਹ ਸ਼ਾਇਦ ਅੱਜ ਸੂਪੇ ਭਲਕੇ ਸੂਪੇ ਦਿਹਾੜੀ ਕੀ ਕੱਢਦੀ ਆ।
ਠੀਕ ਆ ਜੀ, ਠੀਕ। ਪੰਡਾਂ ਪਾਈ ਫਿਰਦੀ ਭਾਊ ਜੀ ਦੇ।
ਹਾਂ, ਇਹ ਕਾਹਨੂੰ ਗੱਲਾਂ ਤੇ ਆ ਜਾ ਓਏ।
ਤੇ ਕਿੰਨਵਾਂ ਸੂਆ ਭਾਊ ਜੀ?
ਇਹ ਦੂਜੇ ਤੀਜੇ ਦੇ ਵਿੱਚ ਆ, ਦੂਜਾ ਵੀ ਸੁਹਾਗ ਦੀ, ਤੀਜਾ ਵੀ ਸੁਹਾਗ ਦੀ। ਘਰ ਦੇ ਦੂਜਾ ਹੁੰਦੇ ਵਾ ਤੋਂ ਤੀਜਾ ਹੋਊਗਾ, ਜਿਹਦੇ ਵੇਖਣ ਨੂੰ ਦੂਜਾ ਹੀ ਜਾਪਦੀ ਦਿੱਖ ਦੁੱਖ, ਪਰ ਤੀਜਾ ਵੀ ਸੁਹਾਗ ਦਾ
ਠੀਕ ਆ ਜੀ, ਚਲੋ ਆਪਣੀ ਕੋਈ ਸਮਝ ਕਰੇ।
ਆਸੂਗਾ ਤੇ ਭੈਣ ਭਰਾ ਆਪਦੀ ਸਮਝ ਲਾਉਣ।
ਠੀਕ ਆ ਜੀ, ਠੀਕ ਆ। ਤੁਸੀਂ ਫੈਸ਼ਨ ਫੂਸ਼ਨ ਚੈੱਕ ਕਰ ਸਕਦੇ ਜੇ, ਚੰਗਾ ਪ੍ਰਿੰਟ।
ਠੰਡੀ ਧੀਰੀ ਆ,
ਬਾਕੀ ਥਣ ਦੀ ਗਾਂ ਹੁੰਦੀ ਆ, ਬਹੁਤ ਸੋਹਣਾ ਥਣ ਲੱਗਾ ਵੈੜ ਨੂੰ।
ਚੰਗਾ ਲੱਗਾ ਹੱਥੀ ਚਵਾਈ ਵਾਲਾ।
ਆ ਤੁਸੀਂ ਚੈੱਕ ਕਰ ਸਕਦੇ ਜੇ, ਹੱਥ ਦੀ ਚਵਾਈ ਵਾਲਾ ਥਣ ਆ ਜੀ।
ਬਸ ਓਏ, ਹਾਂ ਮੈਂ ਨਾ ਕਿਤੇ ਆਂਦੀ ਕੁਛ ਨਹੀਂ ਤੇ ਭਾਵੇਂ ਐ ਉਹ ਬਾਹ ਕੇ ਧਾਰਾਂ ਮਾਰੀ ਜਾਈਏ ਤੇ ਹਾਂ
ਪੂਰੀ ਠੰਡੀ ਧੀਰੀ ਆ ਜੀ। ਬਹੁਤ ਵਧੀਆ ਭਾਊ ਜੀ, ਬਹੁਤ ਵਧੀਆ। ਠੀਕ ਆ ਜੀ, ਲੈ ਆਓ ਭਾਊ ਜੀ।
ਬਸ ਦੋ ਕੁ ਦਿਨ ਕੱਢਦੀ ਆ,
ਆਹ ਤਿਆਰ ਹੀ ਆ ਹੁਣ, ਬਣੀ ਆ ਪੂਰੀ ਤਾਂ।
ਤਿਆਰ ਹੀ ਆ। ਅੱਜ ਰਾਤ ਨੂੰ ਸੂਪੇ ਭਲਕੇ ਸੂਪੇ।
ਠੀਕ ਹੈ ਜੀ, ਠੀਕ।
ਬਸ ਸੀਲੀ ਵਾਲੀਆਂ ਗੱਲਾਂ ਗਾਏ ਦੀਆਂ।
ਬਿਲਕੁਲ ਜੀ, ਬਿਲਕੁਲ।
ਬਸ
ਲਓ ਵੀਰ ਜੀ,
ਆ ਜਾ।
ਬਹੁਤ ਸੋਹਣਾ ਪੀਸ। ਤੁਹਾਡੇ ਹਿਸਾਬ ਨਾਲ ਕੀ ਦੁੱਧ ਦਾ ਦੱਸਿਆ ਤੇ ਕਿੰਨਾ ਕੁ ਦੁੱਧ ਪਾਊਗੀ?
ਦੁੱਧ ਇਹ ਜ਼ਿਆਦਾ ਨਹੀਂਗਾ, 25 ਲੀਟਰ ਚਵਾ ਦੂਗੀ।
ਠੀਕ ਆ ਜੀ,
24 25 24 25 ਲੀਟਰ ਆਰਾਮ ਨਾਲ ਦੇ।
ਠੀਕ ਆ ਜੀ, ਠੀਕ ਆ।
ਬਸ ਓਏ,
ਤੇ ਭਾਊ ਜੀ ਕੀ ਮੁੱਲ ਮੱਲ, ਕੀ ਡਿਮਾਂਡ?
ਅਜੇ ਢਿੱਲਾ ਢੁੱਲਾ ਜਿਹੜੀਆਂ ਵਾ ਕੱਢਣੀਆਂ ਢਿੱਲਾ ਢੁੱਲਾ ਜੀ ਨਾ, ਚੱਡਾ ਤੇ ਬਹੁਤ ਮਾਰਿਆ, ਪਰ ਅਜੇ ਇਹਨੇ ਨਾ ਸੂੰਦਿਆਂ ਸੂੰਦੇ ਹੀ ਬਣਾ ਲੈਣਾ ਦਿਹਾੜੀ ਡੰਗ ਦੇ ਵਿੱਚ।
ਹਾਂਜੀ, ਤੇ ਕੀ ਡਿਮਾਂਡ ਭਾਊ ਜੀ ਫਿਰ ਆਪਣੀ?
ਡਿਮਾਂਡ ਤੇ ਇਹਦੀ ਭਾਵੇਂ ਮਤਲਬ ਕੀ ਨਾ ਵਾ 85 90 ਕਰੀਏ ਤਾਂ ਵੀ ਵਿਕਣ ਡੇ ਇਹੋ ਜਿਹੇ ਦੇ, ਪਰ ਆਪਾਂ ਮਤਲਬ ਜਾਇਜ਼ ਹੀ ਕਰਨਾ ਵਾ। ਇਹ ਹਾਂ ਨਾ ਆਪਾਂ ਨਾ 70,000 ਦੇ ਵਿੱਚੋਂ ਵੀ ਛੋੜ ਛੱਪਾ ਥੋੜਾ ਬਹੁਤਾ ਪਿਆਰ ਮੁਹੱਬਤ ਨਾਲ ਕਰ ਦਾਂਗੇ।
ਹਾਂਜੀ, ਠੀਕ ਆ, ਠੀਕ ਆ ਭਾਊ ਜੀ। ਲਓ
ਪਹਿਲੀ ਗੱਲ ਤੇ ਸੂਬੀ ਦੇ ਆਪਾਂ ਕੀ ਨਾ ਮੈਂ ਇਹ ਚਵਾ ਕੇ ਦੇਵਾਂਗੇ, ਦੋ ਤਿੰਨ ਚਵਾਈਆਂ ਅਗਲਾ ਆਣ ਕੇ ਕਰੇ, ਤੇ ਜੇ ਅੱਜ ਵੇਖਦੀ ਤੇ 70,000 ਦੇ ਵਿੱਚੋਂ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਜੀ ਜੀ ਜੀ। ਉੱਦਾਂ ਤੁਸੀਂ ਤਿੱਪੀ ਤੁੱਪੀ ਆ ਕੋਈ ਭੂਰ ਛਿੱਟੋ?
ਕਿਰਾਏ ਭਾੜੇ ਦਿੰਦਾ ਨਾ ਥੋੜਾ ਬਹੁਤਾ। ਹਾਂ, ਮੋਗਾ ਮੋਗਾ ਵਾ, ਜਿਸ ਤਰ੍ਹਾਂ ਮਰਜ਼ੀ ਥੱਲੇ ਤੇ ਬਹਿ ਜਾਈਏ ਤੇ ਆਂਦੀ ਕੁਛ ਨਹੀਂ ਤੇ ਲੈ ਕੋਈ ਪਰਵਾਹ ਹੀ ਨਹੀਂ ਇਹਨੂੰ ਤੇ, ਜਿਸ ਤਰ੍ਹਾਂ ਮਰਜ਼ੀ ਕੋਈ ਗੱਲਬਾਤ ਹੀ ਨਹੀਂ ਤੇ।
ਠੀਕ ਆ ਜੀ, ਠੀਕ ਆ, ਠੀਕ, ਬਹੁਤ ਵਧੀਆ ਜੀ। ਲਓ ਵੀਰ ਜੀ, ਭਾਊ ਨੇ ਰੇਟ ਦਿੱਤਾ 10 ਤੇ ਕੋਈ ਵੀ ਭੈਣ ਭਰਾ ਆਣ ਕੇ ਆਪਣੀ ਤਸੱਲੀ ਕਰਕੇ ਤੁਸੀਂ ਫਾਰਮ ਤੇ ਆਣ ਕੇ ਖੜ ਸਕਦੇ ਜੇ।
ਹਾਂ ਹਾਂ, ਉਹ ਤੈਨੂੰ ਦੱਸੂਗਾ। ਹਾਂ,
ਚੋਣ ਤੋਂ ਕੋਈ ਇਨਕਾਰੀ ਨਹੀਂ ਆ। ਗੱਭਣ ਪਹੂ ਤਿੱਪ ਕੇ ਤੇ ਸੋਇਆ ਹੋਇਆ ਚੋ ਕੇ ਲੈ ਕੇ ਜਾਓ ਜੀ।
ਇਹ ਬੱਚੀ ਨੂੰ ਨਿਗਾਹ ਮਰਾ ਦੇਣੀ।
ਹਾਂਜੀ ਜ਼ਰੂਰ ਜੀ।
ਹਾਂ ਹਾਂ, ਅੰਦਰ ਬੱਚੀ ਨੂੰ ਮਰਾ ਦੇਣੀ ਨਿਗਾਹ।
ਅੰਦਰ ਵੱਜੀ ਆ ਜੀ? ਠੀਕ ਹੈ ਜੀ,
ਮੈਂ ਲਿਆਉਣਾ ਲੋਲੂ ਨੂੰ ਕੱਢ ਕੇ।
ਆਪਾਂ ਹੀ ਅੰਦਰੇ ਚੱਲ ਜਾਂਦੇ ਆ। ਲਓ ਜੀ, ਮਗਰ ਵੱਛੀ ਵੀ ਬਹੁਤ ਸੋਹਣੀ ਆ ਜੀ,
ਆ ਜਾਓ ਬੱਚੋ, ਆ ਜਾ ਆ ਜਾ ਆ ਜਾ, ਚੱਲ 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 ਘੋੜਿਆ।
ਚੰਗੀ ਸਾਂਭੀ ਕਿਸੇ ਨੇ,
ਮੈਂ ਨਾ ਪੂਰੀ ਤੇ ਇਹ ਜਿੱਥੋਂ ਲਿਆਂਦੀ ਉਹਨਾਂ ਤੇ ਵੰਡ ਦੀ ਬੋਰੀ ਲਿਆਂਦੀ ਸੀ, ਅੱਧੀ ਖਵਾਤੀ ਇਹਨੂੰ।
ਦਿਖਣੀ ਡਈ ਆ ਤੇ।
ਕੀ ਗੱਲ ਲੈ, ਇਹ ਬੁੱਢੀ ਤੋਂ ਕੀ ਫੜੀ ਜਾਣੀ ਆ। ਬਸ ਆ ਜਾ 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 ਆ ਜਾ
ਲਓ ਵੀਰ ਜੀ, ਆ ਸੀ ਆਪਣੇ ਕੋਲ ਅੱਜ ਚਾਰ ਨਗ, ਹੋਰ ਵੀ ਪਸ਼ੂ ਹੈਗੇ ਆ, ਕੋਈ ਵੀ ਭੈਣ ਭਰਾ ਫਾਰਮ ਤੇ ਆ ਕੇ ਵੇਖ ਸਕਦਾ ਆ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਮਾਰੀ ਲੈ ਜਾ।
ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀਰ ਜੀ, ਹੌਸਲਾ ਵਾਧਾ, ਆਪਾਂ ਨਵੀਆਂ ਨਵੀਆਂ ਅਪਡੇਟਸ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਜਾਇਜ਼ ਰੇਟ, ਚੰਗੇ ਡੰਗਰ, ਤੇ ਇਦਾਂ ਹੀ ਪਿਆਰ ਦਿੰਦੇ ਰਹੋ। ਹੋਰ ਭਾਊ ਜੀ?
ਪਿੰਡ ਆਪਣਾ ਢੋਟੀਆਂ ਤੇ ਖਡੂਰ ਸਾਹਿਬ, ਗੋਇੰਦਵਾਲ ਸਾਹਿਬ ਆਪਾਂ ਨੂੰ 13-14 ਕਿਲੋਮੀਟਰ ਪੈਂਦਾ। ਨੌਸ਼ਹਿਰਾ ਆਪਾਂ ਨੂੰ ਟੋਲ ਪਲਾਜ਼ਾ ਆਪਾਂ ਨੂੰ ਪੈਂਦਾ 5 ਕਿਲੋਮੀਟਰ।
ਠੀਕ ਆ ਭਾਊ ਜੀ, ਠੀਕ ਆ।
ਹਾਂਜੀ, ਬਸ ਠੀਕ ਠਾਕ, ਗੱਲਾਂ ਬਾਤਾਂ ਬੜੀਆਂ ਵਧੀਆ ਵਾ, ਮੁੱਲ ਉੱਡਦੇ ਵਾਲੇ ਆ, ਕੋਈ ਗੱਲ ਨਹੀਂ, ਛੋੜ ਛੱਪਾ ਕਰ ਦਾਂਗੇ।
ਹੋਰ ਕੋਈ ਗੱਲਬਾਤ? ਠੀਕ ਠੀਕ ਠਾਕ, ਠੀਕ ਆ ਜੀ, ਠੀਕ ਆ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਲਓ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀਰ ਜੀ, ਆਹ ਡੰਗਰ ਸੀ, ਨੰਬਰ ਤੁਸੀਂ ਨੋਟ ਕਰ ਸਕਦੇ ਜੇ, 98553 92767, 82849 53927।